ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਅੱਜ ਦੀ ਇੱਕ ਨਵੀਂ ਹੋਰ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ ਦੋ ਸਵਰਾਜ, ਦੋ super seeder. ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ tractor ਆ ਗਿਆ ਮਿੱਤਰੋ swaraj 855 ਐਫ ਈ, 2004 ਮਾਡਲ ਆ। ਸਾਰਾ tractor ਆਲ ਓਰੀਜਨਲ ਆ ਤੇ ਪੰਜਾਬ ਦਾ ਨੰਬਰ ਆ, ਪੰਜਾਬ ਨੰਬਰ ਆ। ਕਿਰਲੋਸਕਰ ਇੰਜਨ ਵਾਲਾ tractor ਆ, 21 ਝਰੀ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ, ਗੇਅਰ, ਲਿਫਟ tractor ਬਿਲਕੁਲ ਓਕੇ, ਮਾਲਕ ਵੀਰ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ tractor ਖਰੀਦ ਸਕਦੇ ਹੋ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰੇ ਨੇ, ਫਿਕਸ ਡਿਮਾਂਡ ਰੱਖੀ ਆ tractor ਦੀ, 2,25,000 ਰੁਪਈਆ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ tractor ਖਰੀਦ ਸਕਦੇ ਹੋ। ਅੱਗੇ ਫੇਰ ਹੈਗਾ ਮਿੱਤਰੋ swaraj 855 ਐਫ ਈ, 2014 ਮਾਡਲ ਆ, ਰਾਜਸਥਾਨ ਨੰਬਰ ਆ, ਆਰਜੇ ਨੰਬਰ ਆ। ਸਾਰਾ tractor ਆਲ ਓਰੀਜਨਲ ਆ, ਪਾਵਰ ਸਟੀਅਰਿੰਗ ਆ, 45% ਟਾਇਰਾਂ ਦੀ ਕੰਡੀਸ਼ਨ ਆ ਤੇ ਤੇਲ ਬ੍ਰੇਕਾਂ 'ਚ ਆ, ਤੇਲ ਬ੍ਰੇਕ ਆ, 45% ਟਾਇਰਾਂ ਦੀ ਕੰਡੀਸ਼ਨ ਆ, ਇੰਜਨ ਗੇਅਰ ਦਾ ਓਕੇ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 3,18,000 ਰੁਪਏ ਡਿਮਾਂਡ ਰੱਖੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ swaraj tractor ਖਰੀਦ ਸਕਦੇ ਹੋ। ਅੱਗੇ ਹੈਗਾ 9 ਫੁੱਟਾ super seeder, ਜਸਵੰਤ ਕੰਪਨੀ ਦਾ ਬਣਿਆ ਵਾ। ਰੰਗ ਪੇਂਟ ਤੁਸੀਂ ਸਾਰਾ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਚਾਲੂ ਕੰਡੀਸ਼ਨ 'ਚ ਆ, 90 ਤੋਂ 95% ਬਲੇਡਾਂ ਦੀ ਕੰਡੀਸ਼ਨ ਆ, 90 ਤੋਂ 95% ਬਲੇਡ ਪਏ ਆ, ਸਾਰਾ ਓਰੀਜਨਲ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ super seeder ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 9 ਫੁੱਟਾ super seeder ਖਰੀਦ ਸਕਦੇ ਹੋ। ਅੱਗੇ ਆ ਗਿਆ 7 ਫੁੱਟਾ super seeder, ਜਗਤਜੀਤ ਦਾ ਬਣਿਆ ਵਾ, 2023 ਮਾਡਲ ਆ। ਰੰਗ ਪੇਂਟ ਦਾ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਬਲੇਡ ਵਗੈਰਾ ਦੀ ਕੰਡੀਸ਼ਨ ਵੀ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਚਾਲੂ ਕੰਡੀਸ਼ਨ 'ਚ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 1,55,000 ਰੁਪਏ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ 7 ਫੁੱਟਾ super seeder ਖਰੀਦ ਸਕਦੇ ਆ। ਚਲੋ ਫਿਰ ਮਿਲਦੇ ਆ ਅੱਗੇ ਮਿੱਤਰੋ ਇੱਕ ਨਵੀਂ ਵੀਡੀਓ ਵਿੱਚ।